ਜਾਂ ਲਾ ਲਓ ਪੁਲਿਸ ਦੇ ਪ੍ਰਸ਼ਾਸਨ ਦੇ ਹੱਥੋਂ ਨਿਕਲ ਗਿਆ ਸਾਰਾ ਕੁਝ। ਹੁਣ ਤਾਂ ਗੈਂਗਸਟਰ ਨੂੰ ਫੋਨ ਲਾ ਲਓ ਤੇ ਕੱਪ ਕਰਾ ਲਓ, ਤੇ ਉਦੋਂ ਸਾਰਾ ਕੁਝ ਭੁੱਲ ਜਾਂਦਾ ਆ। ਜਦੋਂ ਬਾਹਰ ਆਪਣੇ ਭਰਾ ਦਾ ਕੱਪ ਕਾਮਯਾਬ ਕਰਾਉਣਾ ਹੁੰਦਾ, ਲਾ ਦੁਨੀਆ ਦੇ ਬਦਮਾਸ਼ ਦਾ ਫੋਨ ਕਰਾਉਂਦੇ ਉੱਥੇ, ਕੱਲੇ ਕੱਲੇ ਪਲੇਅਰ ਨੂੰ। ਬੰਦੇ ਅੰਕਲ ਦੇ ਹੀ ਆ, ਪੁੱਛ ਲਿਓ। ਸਾਨੂੰ ਵੀ ਜਾਂਦੇ ਆ ਫੋਨ ਭਾਈ, ਕੀ ਕਰੀਏ, ਖੇਡਣਾ ਪੈਂਦਾ, ਮਜਬੂਰੀ ਆ ਉੱਥੇ ਬਾਹਰ ਗਿਆਂ ਨੂੰ ਵੀ। ਬਦਮਾਸ਼ੀ ਵਾਲਾ ਕੰਮ ਤਾਂ ਵੀਰੇ ਤੁਸੀਂ ਸ਼ੁਰੂ ਕੀਤਾ। ਮੈਨੂੰ ਤਾਂ ਚਲੋ ਉਹਨਾਂ ਟਾਈਮਾਂ 'ਚ ਮੈਂ ਤਾਂ ਉੱਥੇ ਨਹੀਂ ਸੀ, ਪਰ ਦੱਸਣ ਵਾਲਿਆਂ ਨੇ ਦੱਸਿਆ ਵੀ 1999 ਦੇ ਵਿੱਚ DAV college, ਉੱਥੇ ਬੰਦੇ ਭੰਗ ਪੀਣ ਡਏ ਸੀ ਅੰਦਰ ਗਰਾਊਂਡ ਦੇ ਵਿੱਚ। ਕੁਝ ਬੰਦਿਆਂ ਨੇ, ਪਲੇਅਰਾਂ ਨੇ ਕਿਹਾ ਵੀ ਇੱਥੇ ਆਣ ਕੇ ਭੰਗ ਨਾ ਪੀਓ। ਨਾਲ ਸ਼ਾਇਦ ਕੋਚ ਸਾਹਿਬ ਵੀ ਹੋ ਸਕਦੇ ਆ, ਕੋਈ ਕੋਚ ਸਾਹਿਬ ਨੇ ਕਿਹਾ ਹੋਊ। ਉਹ ਤੇਰੇ ਸੱਜਣ ਮਿੱਤਰ ਸੀਗੇ ਖਰੇ, ਤੇ ਤੂੰ ਕਿਰਪਾਨਾਂ ਲੈ ਕੇ ਉਹਨਾਂ ਪਲੇਅਰਾਂ ਦੇ ਖਰੇ ਕੋਚ ਦੇ ਮਗਰ ਵੀ ਪਿਆ। ਸ਼ਾਇਦ ਉਸ ਟਾਈਮ ਦੇ ਜਿਹੜੇ ਪਲੇਅਰ ਹੈਗੇ ਆ, ਸ਼ਾਇਦ ਉਹਨਾਂ 'ਚੋਂ ਕੋਈ ਬੋਲ ਵੀ ਸਕਦਾ, ਦਮ ਰੱਖਦਾ ਤਾਂ। ਗੈਂਗਸਟਰਵਾਦ ਤਾਂ ਵੀਰੇ ਤੂੰ ਉਦੋਂ ਤੋਂ ਸ਼ੁਰੂ ਕਰਤਾ, ਨਾਲ ਨਸ਼ਾ ਵੀ ਪ੍ਰਮੋਟ ਕਰਤਾ। ਉਹ ਜੋ ਤੂੰ ਉਦਣ ਬੀਜਿਆ ਨਾ, ਉਹ ਵੱਧਦਾ ਹੀ ਗਿਆ ਵਾ, ਘਟਿਆ ਨਹੀਂ ਉਹ, ਇਦਾਂ ਹੀ ਤੁਰਿਆ ਆਉਂਦਾ ਵਾ। ਬਾਕੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਣ ਡਈ, ਬੰਦਾ ਵੀ ਸਾਡਾ ਹੀ ਮਰ ਗਿਆ ਤੇ ਉੱਤੋਂ ਤੂੰ ਕਹਿੰਦਾ ਵੀ ਇਹਨਾਂ ਨੂੰ 5 ਮਿੰਟ ਬਿਠਾਓ। ਸਾਡਾ ਹੀ ਬੰਦਾ ਮਰ ਗਿਆ, ਉਹ ਸਾਡੀ ਇਨਵੈਸਟੀਗੇਸ਼ਨ ਹੋਈ ਜਾਂਦੀ ਆ, ਹੋਈ ਵੀ ਆ ਸਾਡੀ ਇਨਵੈਸਟੀਗੇਸ਼ਨ, ਸਾਰੇ ਦੀ ਹੋਈ ਆ, ਜਿੰਨੇ ਨਾਲ ਰਹਿੰਦੇ ਬੰਦੇ। ਪੁਲਿਸ ਨੇ ਪਹਿਲਾਂ ਜਦੋਂ ਇਨਵੈਸਟੀਗੇਸ਼ਨ ਕਰਦੀ ਆ, ਪਹਿਲਾਂ ਸਟਾਰਟਿੰਗ ਜਿਹੜੇ ਨਾਲ ਦੇ ਯਾਰ ਦੋਸਤ ਆ ਨਾ, ਤਾਂ ਜੋ ਫੈਮਿਲੀ ਮੈਂਬਰ ਜਾਂ ਨੇੜੇ ਤੇੜੇ, ਉਹਨਾਂ ਦੇ ਵਿੱਚੋਂ ਹੀ ਕਰਦੀ ਆ। ਨਾਲ ਦਿਆਂ ਤੋਂ ਸ਼ੁਰੂ ਹੁੰਦੀ ਇਨਵੈਸਟੀਗੇਸ਼ਨ। ਜਾਂਦੇ ਰਹੇ ਆ, ਦੱਸ ਕੇ ਉੱਥੇ ਬਹਿੰਦੇ ਰਹੇ ਆ ਅਸੀਂ, ਆਪਣੇ ਫੋਨ ਵੀ ਮੂਹਰੇ ਰੱਖੇ ਵੀ ਆਹ ਚੱਕੋ, ਜੇ ਤੁਹਾਨੂੰ ਕੁਝ ਲੱਗਦਾ ਇਹਦੇ ਵਿੱਚੋਂ ਕੱਢ ਲਓ ਜੋ ਕੱਢਣਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਨੂੰ ਸਾਡੇ ਭਰਾ ਦਾ ਜੋ ਵੀ ਕਾਤਲ ਆ, ਸੱਚਾਈ ਆ, ਉਹ ਸਾਨੂੰ ਸਾਹਮਣੇ ਲਿਆਣ ਕੇ ਦਿਓ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਬਾਹਲਾ ਟਾਈਮ ਵੀ ਨਹੀਂ ਲਾਇਆ। ਥੋੜ੍ਹਿਆਂ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਨੇ, ਥੋੜ੍ਹੇ ਕੁ ਘੰਟਿਆਂ ਦੇ ਵਿੱਚ ਹੀ ਉਹਨਾਂ ਨੇ ਸਾਰਾ ਕੁਝ ਕੱਢ ਕੇ ਸਾਡੇ ਮੂਹਰੇ ਰੱਖਤਾ। ਤੇ ਉਹਦੀਆਂ ਤਾਰਾਂ ਪਤਾ ਕਿੱਥੇ ਜਾ ਕੇ ਜੁੜੀਆਂ ਮੇਰਾ ਵੀਰ? ਕੈਨੇਡਾ, ਸਨਾਵਰ ਢਿੱਲੋਂ। ਮਗਰ ਦੇਖ ਲਾ ਤੂੰ ਕਿਹੜੇ ਕਿਹੜੇ ਬੰਦੇ ਆ।
ਤੇ ਜੇ ਤੂੰ ਉਹ ਤੋਂ ਪਹਿਲਾਂ ਕਹਿਣਾ, ਮੈਂ ਇਹ ਤੋਂ ਪਹਿਲਾਂ ਕਹਿਣਾ ਮੇਰਾ ਵੀਰ, ਜਦੋਂ ਸਾਡੀ ਫੈਡਰੇਸ਼ਨ ਬਣੀ ਆ ਨਾ, ਉਸੇ ਟਾਈਮ ਸਾਡੇ ਤੇ ਦਰਖਾਸਤ ਦਿੱਤੀ ਅੰਕਲ ਚੱਠੇ ਨੇ, ਇਹ ਐਂ ਵਾ ਜੀ, ਜੇ ਵਾ, ਵੋ ਵਾ, ਗੈਂਗਸਟਰਾਂ ਲਿੰਕ, ਜੇ ਫਟਰਮ ਜਿੱਦਾਂ। ਸਾਡੀ ਇਨਵੈਸਟੀਗੇਸ਼ਨ ਚੱਲੀ, ਗਏ ਆ, ਇਨਵੈਸਟੀਗੇਸ਼ਨ ਉੱਥੇ ਸਾਡੀ ਹੋਈ ਆ ਮੇਰਾ ਵੀਰ। DGP level ਦੀ ਇਨਵੈਸਟੀਗੇਸ਼ਨ ਹੋਈ ਮੇਰਾ ਵੀਰ, ਕੋਈ ਮਾੜੀ ਮੋਟੀ ਇਨਵੈਸਟੀਗੇਸ਼ਨ ਨਹੀਂ ਹੋਈ। ਫਿਰ ਨਾਲੇ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹੜਾ ਬੰਦਾ ਅੰਕਲ ਦੀ ਫੈਡਰੇਸ਼ਨ ਛੱਡ ਕੇ ਆਉਂਦਾ ਵਾ, ਉਹੀ ਨਸ਼ੇ ਨੂੰ ਪ੍ਰਮੋਟ ਕਰਦਾ, ਉਹੀ ਬਦਮਾਸ਼ਾਂ ਨੂੰ ਪ੍ਰਮੋਟ ਕਰਦਾ ਵਾ। ਜਿਹੜਾ ਅੰਕਲ ਦੀ ਫੈਡਰੇਸ਼ਨ 'ਚ ਚਲੇ ਜਾਂਦਾ ਵਾ, ਉਹ ਬੰਦਾ ਕਲੀਨ ਚਿੱਟ ਆ, ਕੁਛ ਵੀ ਉਹਨੂੰ ਇਦਾਂ ਦਾ ਨੀਗਾ ਜਾਂ ਕੀ ਕੋਈ ਵੀ ਇਦਾਂ ਦੀ ਹੈ ਨੀਗਾ। ਸੁਰਜਣ ਚੱਠੇ ਦੀ ਫੈਡਰੇਸ਼ਨ 'ਚ ਚੱਲ ਜਾਂਦਾ, ਉਹ ਸਾਫ ਸੁਥਰਾ, ਬਿਲਕੁਲ ਵਾਈਟ ਕਾਲਰ। ਆ ਥੋੜਾ ਜਿਹਾ ਪਿੱਛੇ ਚੱਲ ਜਾ ਮੇਰਾ ਵੀਰ, ਆ ਇੱਕ ਫੈਡਰੇਸ਼ਨ ਹੋਰ ਬਣੀ ਸੀਗੀ, ਤੈਨੂੰ ਲੱਗ ਜਾਣਾ ਪਤਾ, ਰਿਸਰਚ ਕਰ ਲਈਂ ਮੇਰਾ ਵੀਰ। ਇਸ ਟਾਈਮ ਉਹ ਅੰਕਲ ਦੀ ਫੈਡਰੇਸ਼ਨ ਛੱਡ ਕੇ ਆਏ ਆ, ਅਸੀਂ ਉਹਨਾਂ ਤੋਂ ਥੋੜਾ ਜਿਹਾ ਪਹਿਲਾਂ ਆਏ ਆ। ਇਸ ਟਾਈਮ ਉਹਨਾਂ ਦਾ ਹਾਲ ਕੀ ਕੀਤਾ ਪਿਆ, ਉਹ ਦੇਖ ਲਈਂ ਮੇਰਾ ਵੀਰ, ਕੀ ਹਾਲ ਕੀਤਾ ਪਿਆ। ਸਾਨੂੰ ਤੇ ਇਹੀ ਸਮਝ ਨਹੀਂ ਆਉਣ ਡਈ, ਬੰਦਾ ਸਾਡਾ ਮਰ ਗਿਆ, ਇਦਾਂ ਦਾ ਭਲਵਾਨ ਕਿਤੇ ਨਿੱਤ ਜੰਮਣਾ? ਬੰਦਾ ਸਾਡਾ ਆਪਦਾ ਮਰ ਗਿਆ, ਬਾਹਰ ਜਿੰਨੇ ਪ੍ਰਮੋਟਰ ਸਾਡੇ ਨਾਲ ਜੁੜੇ ਹੋਏ ਆ, ਸਾਰਿਆਂ ਦੇ ਘਰਾਂ 'ਚ ਗੋਲੀਆਂ ਚੱਲ ਹਟੀਆਂ ਵਾ, ਸਾਰਿਆਂ ਦੇ ਘਰਾਂ 'ਚ। ਜਿਹੜਾ ਇਹਦੀ ਫੈਡਰੇਸ਼ਨ ਛੱਡ ਕੇ ਉਧਰੋਂ ਇੱਧਰ ਆਉਂਦਾ ਵਾ, ਉਹਨਾਂ ਦੇ ਘਰਾਂ 'ਚ ਬਾਹਰ ਗੋਲੀਆਂ ਵੀ ਚੱਲ ਹਟੀਆਂ ਮੇਰਾ ਵੀਰ, ਜਾ ਕੇ ਪਤਾ ਕਰ ਉਹਨਾਂ ਦਾ ਹਾਲ ਕੀ ਕੀਤਾ ਪਿਆ ਇਹਨੇ। ਇੱਕ ਗੱਲ ਮੈਨੂੰ ਸਮਝ ਨਹੀਂ ਆਉਣ ਡਈ ਵੀ ਸੁਰਜਣ ਚੱਠੇ ਦੇ ਜਿਹੜੇ ਬੰਦੇ ਆ, ਸੁੱਖਾ ਮਾਨ, ਉਹਨਾਂ ਨੂੰ ਕਦੇ ਕੋਈ ਥ੍ਰੈਟ ਨਹੀਂ ਆਈ ਤੇ ਨਾ ਕਦੇ ਉਹਨਾਂ ਦੇ ਘਰਾਂ ਤੇ ਗੋਲੀ ਚੱਲੀ। ਦੱਸੋ, ਇਹ ਗੱਲ ਸੋਚਣ ਵਾਲੀ ਹੈਗੀ ਕਿ ਨਹੀਂ ਹੈਗੀ? ਜਿਹੜਾ ਇਹਨਾਂ ਦੀ ਫੈਡਰੇਸ਼ਨ ਛੱਡ ਕੇ ਆਉਂਦਾ ਵਾ, ਉਹ ਡਰੱਗੀ ਵੀ ਹੋ ਜਾਂਦਾ ਵਾ, ਉਹਦੇ ਗੈਂਗਸਟਰ ਵੀ ਉਹਦੇ ਸਾਰੇ ਉਹਦੇ ਝੋਲੀ ਪੈ ਜਾਂਦੇ ਆ। ਹੁਣ ਸਾਡੇ ਸਾਰੇ ਇਹਨਾਂ ਨੇ ਜਿੰਨੇ ਵੀ ਗੈਂਗਸਟਰ ਸਾਡੇ ਸਾਰੇ ਝੋਲੀ ਪਾ ਤੇ ਇਹਨਾਂ ਨੇ। ਬੰਦਾ ਵੀ ਸਾਡਾ ਹੀ ਮਰਿਆ। ਓ ਵੀਰੇ, ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ ਭਰਾ, ਮੈਂ ਮਿਹਨਤ ਕਰਕੇ ਖਾਣ ਵਾਲਾ ਬੰਦਾ ਵਾਂ। ਜੇ ਮਾੜੇ ਕੰਮ ਕਰਨੇ ਹੁੰਦੇ ਨਾ, ਜਦੋਂ ਮੈਂ Kabaddi ਖੇਡਣ ਲੱਗਾ ਸੀਗਾ, ਉਸ ਟਾਈਮ ਇੰਨੀ ਗਰੀਬੀ ਸੀ ਮੇਰੇ ਤੇ ਕਿ ਮੇਰੇ ਤੋਂ ਜੋ ਮਰਜ਼ੀ ਕਰਾ ਲੈਂਦਾ ਕੋਈ, ਸਿਰਫ ਕੰਨਾਂ 'ਚ ਕੋਈ ਫੂਕ ਮਾਰ ਦਿੰਦਾ ਤੇ ਮੈਂ ਕਰਨ ਨੂੰ ਤਿਆਰ ਸੀ ਵੀ ਕੁਛ ਨਹੀਂ ਹੈ ਨਹੀਂ, ਜ਼ਿੰਦਗੀ ਦਾ ਮੋਹ ਨਹੀਂ ਸੀ। ਮੌਤ ਚੰਗੀ ਲੱਗਦੀ ਸੀ ਉਸ ਟਾਈਮ। ਜਦੋਂ ਬਾਹਰੋਂ 2 ਨੰਬਰ ਚੋਂ ਮੁੜ ਕੇ ਆਇਆ, ਮੇਰੀ ਇੰਟਰਵਿਊ ਸੁਣ ਲਈਂ ਮੇਰਾ ਵੀਰ, ਬਾਕੀ ਤੂੰ ਸੰਦੀਪ ਨਾਲ ਕਹਿੰਦਾ ਨਾ ਵੀ ਸੰਦੀਪ ਦੇ ਮੈਂ ਐਂਟੀ ਸੀ, ਐ ਸੀ, ਉਹ ਸੀ। ਵੀਰੇ, ਖੇਡਦੇ ਆ, ਗਰਾਊਂਡ 'ਚ ਖੇਡਦੇ ਸੀਗੇ, ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਕੇ ਖੇਡਦੇ ਸੀ। ਉਹ ਮਾੜਾ ਹੁੰਦਾ ਸੀ ਨਾ, ਤੇ ਮੈਂ ਉਹਨੂੰ ਕਹਿੰਦਾ ਸੀ, "ਤਕੜਾ ਹੋ, ਤੇਰੇ ਨਾਲ ਖੇਡਣਾ।" ਮੈਂ ਮਾੜਾ ਹੁੰਦਾ ਸੀ ਨਾ, ਉਹ ਮੈਨੂੰ ਕਹਿੰਦਾ ਸੀ, "ਤਕੜਾ ਹੋ, ਕਿਉਂ ਹੰਭ ਗਿਆ, ਬੁੱਢਾ ਹੋ ਗਿਆ।" ਮੇਰਾ ਖੁਦ ਸਕਾ ਭਰਾ, ਜਦੋਂ ਅਸੀਂ ਦੋਵੇਂ, ਜਦੋਂ ਲੋਕ ਕਹਿੰਦੇ ਨਾ ਪੂਰੇ ਐਂਟੀ ਸੀ, ਉਹਦੇ ਨਾਲ ਖੇਡਦਾ ਰਿਹਾ, ਉਹਦੇ ਭਰਾ ਨੂੰ ਪੁੱਛ ਲਈਂ ਜਾਂ ਕਿਸੇ ਹੋਰ ਨੂੰ, ਮੁੰਡੇ ਜਿਹੜੇ ਨਾਲ ਸਾਡੇ ਕਬੱਡੀ ਖੇਡੇ ਆ, ਮੇਰਾ ਸਗਾ ਭਰਾ ਉਹਦੇ ਨਾਲ ਖੇਡਦਾ ਹੁੰਦਾ ਸੀ। ਮੈਂ ਤੇ ਕੁਲਜੀਤਾ ਦੋਵੇਂ ਖੇਡਦੇ ਹੁੰਦੇ ਸੀ ਤੇ ਮੇਰਾ ਭਰਾ ਮੇਰੇ ਤੇ ਰੇਡਾਂ ਪਾਉਂਦਾ ਹੁੰਦਾ ਸੀ। ਅਸੀਂ ਕਬੱਡੀ ਖੇਡਣ ਵਾਲੇ ਆ ਵੀਰੇ, ਕਬੱਡੀ ਨੂੰ ਪ੍ਰਮੋਟ ਕਰਨ ਵਾਲੇ ਆ, ਕਬੱਡੀ ਦਾ ਨੁਕਸਾਨ ਕਰਨ ਵਾਲੇ ਨਹੀਂਗੇ। ਬੋਲਣ ਨੂੰ ਕਦੇ ਜੀ ਨਹੀਂ ਕਰਦਾ, ਪਰ ਅੱਕਿਆ ਬੰਦਾ ਫਿਰ ਜਦੋਂ ਬੋਲਦਾ ਤੇ ਬਾਹਲਾ ਬੋਲਦਾ। ਨਾਂ ਮੈਂ ਹਲੇ ਕਈਆਂ ਹੋਰਾਂ ਦੇ ਵੀ ਨਸ਼ਰ ਕਰਨੇ ਸੀਗੇ, ਪਰ ਮੈਂ ਇੱਕੋ ਬੇਨਤੀ ਕਰਦਾ ਸੁਣਨ ਵਾਲਿਆਂ ਨੂੰ, ਜਿਹੜੇ ਸੁਣਨ ਵਾਲੇ ਆ ਜਾਂ ਜਿਹੜੇ ਲੋਕ ਆ, ਇਹਨਾਂ ਮਾੜੇ ਲੋਕਾਂ ਦੇ, ਮਾੜੇ ਲੋਕ ਇਦਾਂ ਦੇ ਚੱਲਦੇ ਹੀ ਰਹਿਣੇ, ਇਹ ਆਉਂਦੇ ਹੀ ਰਹਿਣੇ ਆ। ਇਹਨਾਂ ਨੂੰ ਕਿਸੇ ਨੇ ਵੀ ਪੈਸੇ ਦੇ ਦਿੱਤੇ, ਇਹਨਾਂ ਨੇ ਪੈਸੇ ਫੜਨੇ ਆ, ਫਟਾਫਟ ਬੋਲਣਾ ਵਾ, ਜੋ ਅਗਲੇ ਨੇ ਕਹਿ ਤਾ ਉਹ ਕਰੀ ਜਾਣਾ। ਹੁਣ ਤੁਸੀਂ ਧਿਆਨ ਨਾਲ ਇਹਦੀ ਇੰਟਰਵਿਊ ਸੁਣਿਓ, ਇਹਦੇ ਵਿੱਚੋਂ ਇਹ ਤਾਂ ਬੋਲ ਹੀ ਨਹੀਂ ਰਿਹਾ। ਬੋਲਦੇ ਚੋਂ ਸੁਰਜਣ ਸਿੰਘ ਚੱਠਾ ਜੀ ਰਹੇ ਆ, ਜਾਂ ਬਾਹਰ ਬੈਠੇ ਸੁੱਖਾ ਮਾਨ ਜਾਂ ਲਾ ਲਓ ਹੋਰ ਜਿਹੜੇ ਦੋ ਚਾਰ ਹੈਗੇ ਉਹ ਬੋਲਦੇ ਆ। ਕਿਉਂ ਬੋਲਦੇ ਆ? ਇਹਨਾਂ ਨੂੰ ਲਾਹਨਤਾਂ ਪਾਈਆਂ ਲੋਕਾਂ ਨੇ ਜਦੋਂ ਸੰਦੀਪ ਦਾ ਮਰਡਰ ਕਰਾਇਆ ਇਹਨਾਂ ਨੇ। ਪੁਲਿਸ ਇਨਵੈਸਟੀਗੇਸ਼ਨ ਵੀਰੇ, ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕਲੀਅਰ ਹੋਣ ਡਿਆ ਵਾ। ਉਹ ਪੁਲਿਸ ਨੇ ਦੱਸਣਾ, ਅਦਾਲਤ ਨੇ ਦੱਸਣਾ ਵਾ। ਮੈਂ ਤਾਂ ਨਹੀਂ ਕਹਿ ਤਾ ਵੀ ਇਹਨੂੰ ਚੱਕ ਲਿਆਓ, ਫੜ ਲਿਆਓ। ਤੂੰ ਕਹਿੰਦਾ ਮੰਗੀ ਨੂੰ ਬਿਠਾਓ 5 ਮਿੰਟ। ਮੇਰਾ ਵੀਰ, ਅਸੀਂ ਉੱਥੇ ਹੀ ਜਾ ਕੇ ਬੈਠੇ ਹੁੰਦੇ ਸੀਗੇ। ਜੇ ਮਨ 'ਚ ਡਰ ਹੁੰਦਾ ਨਾ, ਤੇ ਮੇਰਾ ਵੀਰ ਮੈਂ ਛੱਡ ਕੇ ਦੌੜ ਜਾਂਦਾ। ਮੈਂ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ, ਸੁਣਨ ਵਾਲੇ ਆ, ਜਾਂ ਜਿਹੜੇ ਦੂਜੇ ਵੀ ਮੇਰੇ ਭਰਾ ਵਾ, ਜਿਹੜੇ ਅੱਜ ਇਹ ਕਹਿਣ ਡਏ ਆ ਵੀ ਆਹ ਵਾ, ਉਹ ਵਾ, ਯੇ ਵਾ, ਵੋ ਵਾ, ਮੇਰਾ ਵੀਰ, ਤੁਹਾਨੂੰ ਮੈਂ ਸਾਰਿਆਂ ਨੂੰ ਇੱਕੋ ਗੱਲ ਬੇਨਤੀ ਕਰਦਾ, ਤੁਸੀਂ ਪਿੰਡ ਦੀ ਗਰਾਊਂਡ 'ਚ ਜਾਇਆ ਕਰੋ। ਉਹ ਤੁਸੀਂ ਜੇ ਆਪ ਨਹੀਂ ਖੇਡ ਸਕੇ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ। ਉਹ ਤੁਸੀਂ ਦੋ ਜਾਂ ਚਾਰ ਮੁੰਡੇ ਤਾਂ ਤਿਆਰ ਕਰ ਸਕਦੇ ਆ। ਉਹ ਕਿਸੇ ਗਰੀਬ ਘਰ ਦਾ ਨਿਆਣਾ ਖੇਡ ਜੂ, ਕੋਈ ਰੋਟੀ ਪੈ ਜੂਗਾ। ਅਸੀਂ ਗਰੀਬ ਘਰਾਂ ਦੇ ਨਿਆਣੇ ਆ ਤੇ ਕੋਈ ਮਾੜੀ ਗੱਲ ਤਾਂ ਨਹੀਂ ਗੀ, ਵਧੀਆ ਗੱਲ ਆ, ਇਹ ਪੁੰਨ ਦਾ ਕੰਮ ਆ। ਜੇ ਤੁਹਾਡੇ ਕੋਲ ਟਾਈਮ ਹੁੰਦਾ ਨਾ, ਤੁਸੀਂ ਫੇਸਬੁੱਕ ਉੱਤੇ ਵਿਦਵਾਨ ਨਾ ਬਣੋ, ਗਰਾਊਂਡ ਜਾ, ਨਿਆਣਿਆਂ ਨੂੰ ਸਿਖਾਓ, ਕੁਝ ਸਿੱਖਣਗੇ ਉਹ। ਜੇ ਤੁਸੀਂ ਮਾੜੀ ਜਗ੍ਹਾ ਫਸ ਗਏ ਨਾ, ਤੁਸੀਂ ਉੱਥੇ ਜਾ ਕੇ ਬੱਚਿਆਂ ਨੂੰ ਤਾਂ ਸਮਝਾ ਹੀ ਸਕਦੇ ਭਾਈ ਵੀ ਆਹ ਕੰਮ ਗਲਤ ਆ, ਇਹ 'ਚ ਨਾ ਵੜਿਓ, ਅਸੀਂ ਇਸ ਚੀਜ਼ ਨਾਲ ਬਰਬਾਦ ਹੋਏ ਆ।
ਦੂਜੀ ਰਹੀ ਡੋਪਾਂ ਦੀ ਗੱਲ, ਸਾਨੂੰ ਕਦੀ ਕੰਮ ਕਰਨ ਦਿੱਤਾ ਹੀ ਨਹੀਂ ਯਾਰ। ਅਸੀਂ ਕਰਨਾ ਚਾਹੁੰਦੇ ਡੋਪ, ਉਹਨਾਂ ਬਾਰੇ ਵੀ ਮੈਂ ਤੁਹਾਨੂੰ ਸਾਰਾ ਹੀ ਕਲੀਅਰ ਕਰ ਦਿੰਦਾ ਵੀ ਮੇਜਰ ਲੀਗ ਫੈਡਰੇਸ਼ਨ ਨੇ ਕੀ ਕੀਤਾ, ਕਾਹਤੋਂ ਬਣੀ, ਕਿਉਂ ਬਣਾਉਣ ਦੀ ਲੋੜ ਪਈ। ਜਦੋਂ ਪਲੇਅਰਾਂ ਨੂੰ ਖਿਡਾਉਂਦੇ ਆ ਜਾਂ ਕਰਦੇ ਆ, ਕਿੰਨੇ ਪਲੇਅਰ ਅੰਕਲ ਨੂੰ ਮੈਂ ਗਿਣਾ ਦਿੰਦਾ ਵਾਂ ਜਿਨ੍ਹਾਂ ਦੇ ਨਾਂ ਡੋਪ ਚ ਆਏ ਸੀਗੇ। ਜਦੋਂ ਅਸੀਂ ਮੇਜਰ ਲੀਗ ਬਣੀ, ਇੱਧਰ ਆ ਗਏ, ਕੁਝ ਪਲੇਅਰ ਉੱਧਰ ਰਹਿ ਗਏ, ਉਹਨਾਂ ਦੇ ਵੀ ਡੋਪ ਚ ਨਾਂ ਆਏ ਸੀਗੇ। ਅੰਕਲ ਨੇ ਸਾਰੇ ਖਿਡਾਏ ਆ ਚੱਠੇ ਨੇ, ਪੁੱਛ ਲਈਂ ਮਾੜਾ ਜਿਹਾ। ਨਹੀਂ ਖੇਡੇ, ਦੇਖ ਲਿਓ ਮੈਚ ਤੇ ਲਿਸਟ ਵੀ ਦੇਖ ਲਿਓ ਸਾਰੇ ਜਣੇ। ਬੈਨ ਬਗੈਰ ਗੱਲੋਂ ਹੀ ਬੈਨ, ਕੋਈ ਗੱਲ ਤਾਂ ਹੋਵੇ ਕੋਈ। ਸਾਡਾ ਸਿਰਫ ਇੰਨਾ ਹੀ ਰੌਲਾ ਸੀਗਾ, ਜਿਹੜਾ ਵਰਲਡ ਫੈਡਰੇਸ਼ਨ ਵਾਲਾ ਵੀ ਇਹ ਕਰਦੇ ਨਾ, ਇਹਨਾਂ ਨੇ ਫਟਾਫਟ ਤਾਮਾ ਜਾਮਾ ਕੀਤਾ। ਸਾਡਾ ਸਿਰਫ ਇਹੀ ਰੌਲਾ ਸੀਗਾ, ਜਿੰਨੇ ਵੀ ਬੰਦੇ ਆ, ਕਿਉਂਕਿ ਅਸੀਂ ਅੱਜ ਕੰਮ ਕਰਨ ਲੱਗੇ ਆ, ਅਸੀਂ ਬੱਚਿਆਂ ਦਾ ਭਵਿੱਖ ਤੈਅ ਕਰਨਾ। ਸਾਡਾ ਇਹੀ ਸੀਗਾ ਵੀ ਜੇ ਤੁਸੀਂ ਡੋਪਿੰਗ ਪਾਲਿਸੀ ਬਣਾਉਣੀ ਆ ਨਾ, ਉਹ ਕਮ ਸੇ ਕਮ ਸਪੋਰਟਸਮੈਨਾਂ ਵਾਲੀ ਲੈਬ ਹੋਵੇ, ਜਿਹਤੇ ਲਿਖਿਆ ਹੋਵੇ ਵੀ ਇਹ ਟੈਸਟ ਇਕੱਲੇ ਸਪੋਰਟਸਮੈਨਾਂ ਲਈ ਆ, ਨਾ ਕਿ ਮਰੀਜ਼ਾਂ ਵਾਲੀਆਂ ਲੈਬਾਂ ਤੋਂ, ਵੀ ਸਪੋਰਟਸ ਪਰਪਸ ਲਈ ਹੀ ਯੂਜ਼ ਹੋਣ, ਨਾ ਕਿ ਉਹ ਇਹ ਲਿਖਿਆ ਹੋਵੇ ਉਹਨਾਂ ਦੇ ਉੱਤੇ ਕਿ ਇਹ ਇਕੱਲੇ ਮਰੀਜ਼ਾਂ ਲਈ ਹੀ ਯੂਜ਼ ਹੋਣੀ ਆ, ਸਪੋਰਟਸ ਪਰਸਨ ਲਈ ਹੈ ਹੀ ਨਹੀਂ। ਆਹ ਹੀ ਸੀਗਾ ਵੀਰੇ ਸਿਰਫ ਚੱਕਰ ਇਹ ਸੀਗਾ। ਅਸੀਂ ਚਲੋ ਮੈਂ ਮਾੜਾ ਹੋ ਸਕਦਾ, ਸੰਦੀਪ ਵੀ ਮਾੜਾ ਹੋ ਸਕਦਾ, ਹੋਰ ਪੰਜ ਸੱਤ ਜਾਣੇ ਜਿਹੜੇ ਸਾਡੇ ਨਾਲ ਮਾੜੇ ਹੋ ਸਕਦੇ। ਉਹ ਜਿਹੜਾ 150-200 ਪਲੇਅਰ ਖੇਡਦਾ, ਉਹ ਵੀ ਮਾੜਾ ਹੋ ਗਿਆ। ਉਹ ਸਾਰੇ ਮਾੜੇ ਨਹੀਂ ਹੁੰਦੇ ਮੇਰਾ ਵੀਰ। ਤੂੰ ਹੁਣ ਕਹਿਣ ਡਿਆ ਨਾ ਬਿੱਟੂ ਦੁਗਾਲ ਦਾ ਤੇ ਸੁਖਮਨ ਚੋਹਲੇ ਵਾਲੇ ਦਾ, ਮੇਰਾ ਵੀਰ ਨਾ ਉਹ ਪਲੇਅਰ ਸਾਡੇ ਇੱਥੇ ਆ, ਇੱਥੇ ਸਿਰ ਤੇ ਹੀ ਆ, ਮੈਨੂੰ ਬਹੁਤ ਤਕੜਾ ਖੇਡਿਆ। ਬਿੱਟੂ ਦੁਗਾਲ ਬਹੁਤ ਸਿਰੇ ਦਾ ਜਾਫੀ ਸੀ। ਸੁਖਮਨ ਚੋਹਲਾ ਉਹਨਾਂ ਮਾਂ ਦੇ ਪੁੱਤ ਨਾਲ ਜਦੋਂ ਖੇਡ ਕੇ ਨਾ ਵਿੱਚ ਵੱਜ ਕੇ ਘਰੇ ਆਈਦਾ ਸੀ ਤੇ ਸਵਾਦ ਆ ਜਾਂਦਾ ਸੀ ਵੀ ਅੱਜ ਕਿਸੇ ਬੰਦੇ ਨਾਲ ਖੇਡ ਕੇ ਆਏ ਆ। ਐਦਾਂ ਦੇ ਪੁੱਤ ਮਾਵਾਂ ਨਿੱਤ ਨਿੱਤ ਨਹੀਂ ਜੰਮਦੀਆਂ। ਤੇ ਤੂੰ ਐਲੀਗੇਸ਼ਨ ਲਾਉਣਾ ਨਾ ਵੀ ਉਹ ਐਦਾਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਮੇਰਾ ਵੀਰ ਚੈੱਕ ਕਰੀਂ ਖਾਂ, ਉਹ ਕਿਹਦੀ ਫੈਡਰੇਸ਼ਨ 'ਚ ਖੇਡਦੇ ਸੀ, ਸਾਰੀ ਉਮਰ ਕਿਹਦੀ ਫੈਡਰੇਸ਼ਨ 'ਚ ਖੇਡੇ ਆ ਤੇ ਕਿਹਦੇ ਲਈ ਖੇਡੇ ਆ। ਪਿੱਛੇ ਨੂੰ ਜਾਈਂ ਖਾਂ। ਉਦਣ ਨਹੀਂ ਸੁਰਜਣ ਸਿੰਘ ਚੱਠਾ ਨੂੰ ਇਹ ਚੇਤੇ ਆਇਆ। ਤੇਰੇ ਬਦਨਾਮ ਕਰਨਾ, ਉਹ ਬਦਨਾਮ ਨਹੀਂ ਹੋਣੇ। ਉਹਨਾਂ ਦੀਆਂ ਲੋਕਾਂ ਨੇ ਡੌਲਿਆਂ ਤੇ ਫੋਟੋਆਂ ਬਣਾਈਆਂ, ਘਰਾਂ 'ਚ ਫੋਟੋਆਂ ਲਾਈਆਂ। ਉਹ ਜੋ ਸੀ ਉਹ ਰਹਿਣਾ ਹੀ ਆ।
ਸੁਰਜਣ ਸਿੰਘ ਚੱਠਾ ਸਾਰੇ ਪਾਸੇ ਹੀ ਸਹੀ ਹੋ ਗਿਆ, ਅਸੀਂ ਗਲਤ ਹੋ ਗਏ। ਉਹ ਮੇਰਾ ਵੀਰੇ, ਹੁਣ ਤੈਨੂੰ ਮੈਂ ਕਹਿਣਾ, ਮੇਰੇ ਕੋਲ ਲਫ਼ਜ਼ ਨਹੀਂ, ਉਹ ਉਦੋਂ ਵੀ ਗਾਹਾਂ ਦੀ ਚੀਜ਼ ਆ ਇਹ। ਇਹਨੂੰ ਮਾੜਾ ਪੁੱਛੀਂ ਖਾਂ, ਮੈਨੂੰ ਟੂਰਨਾਮੈਂਟ ਜਾਂਦੇ ਤੋਂ ਮੋੜਿਆ ਸੀ ਇਹਨੇ, ਕਹਿੰਦਾ ਗਿਆ ਤਾਂ ਬੈਨ ਕਰੂੰ, ਪੁੱਛੀਂ। ਕਈ ਵਾਰੀ ਕਈ ਕੁਛ ਕੀਤਾ। ਜਿਹੜੀ ਸ਼ਾਹਕੋਟ ਦੀ ਟੀਮ 2013 ਚ ਬਣੀ ਨਾ, 9 ਚ ਬਣਨ ਲੱਗੀ ਸੀ, ਸਾਰੇ ਜਾਣੇ ਪਲੇਅਰ ਇਕੱਠੇ ਹੋ ਕੇ ਬਣਾਉਣ ਲੱਗੇ ਸੀ, ਚਲੋ ਟੀਮ ਬਣਾ ਲਓ। ਇਹ ਬੰਦੇ ਨੇ ਕਿਹਾ ਸੀ ਮੈਂ ਸਾਰੇ ਬੈਨ ਕਰੂੰ। ਕੀ ਕਰਦੇ ਬਾਈ ਉੱਥੇ, ਕੀ ਕਰੀਏ ਦੱਸ ਮੈਨੂੰ? ਸੁਣਨ ਵਾਲਾ ਹੀ ਨਹੀਂ ਕੋਈ ਪਲੇਅਰਾਂ ਦੀ। ਅੱਜ ਜਿਹੜੀ ਅਸੀਂ ਫੈਡਰੇਸ਼ਨ ਬਣਾਈ ਨਾ, ਕੋਈ ਨਵਾਂ ਪਲੇਅਰ ਵੀ ਆਣ ਕੇ ਉੱਥੇ ਖੜ੍ਹ ਜਾਵੇ ਤੇ ਉਹਨੂੰ ਵੀ ਕਹੀਦਾ, ਵੀਰੇ ਦੱਸ, ਤੇਰੇ ਕੋਈ ਮਨ ਦੇ ਵਿੱਚ ਸੁਝਾਅ ਦੇਣਾ ਤਾਂ ਦੱਸ। ਫੇਰ ਤੂੰ ਸਾਨੂੰ ਕਹਿੰਦਾ ਅਸੀਂ ਕੀ ਕੀਤਾ। 14, 17 ਤੇ 21 ਵਾਲੇ ਮੁੰਡਿਆਂ ਦੇ ਵੀਰੇ ਮੈਚ ਕਰਾਈਦੇ ਆ, ਉਹਨਾਂ ਨੂੰ ਪ੍ਰਾਈਜ਼ ਦੇਈਦੇ ਆ ਮੇਜਰ ਲੀਗ ਫੈਡਰੇਸ਼ਨ ਵੱਲੋਂ, ਤਾਂ ਕਿ ਉਹਨਾਂ ਦਾ ਹੌਸਲਾ ਵਧ ਸਕੇ। ਕੁੜੀਆਂ ਦੀ Kabaddi ਜਿੰਨ ਚਿਰ ਮੈਨੂੰ ਦੇਖਦੇ ਨੂੰ ਹੋ ਗਿਆ ਵਾ, ਵਿਚਾਰੀਆਂ ਰੁਲੀਆਂ ਹੀ ਪਈਆਂ ਸੀ। ਮੇਜਰ ਲੀਗ ਫੈਡਰੇਸ਼ਨ ਨੇ ਉਹਨਾਂ ਨੂੰ ਨਾਲ ਤੋਰਿਆ। ਜੋ ਸਾਡੇ ਭਰਾ ਦੀ ਸੋਚ ਸੀ ਨਾ ਸੰਦੀਪ ਦੀ, ਮੇਰਾ ਵੀਰ, ਅਸੀਂ ਸਾਰੇ ਉੱਤੇ ਚੱਲਦੇ ਆਂ। ਮੈਨੂੰ ਨਹੀਂ ਪਤਾ ਉਹਨਾਂ ਬੰਦਿਆਂ ਨੂੰ ਕੀ ਕਿਹਾ ਗਿਆ, ਕੀ ਨਹੀਂ ਕਿਹਾ ਗਿਆ, ਪਰ ਉਹ ਇਦਾਂ ਦਾ ਨਹੀਂ ਸੀ ਬੰਦਾ। ਸਾਰਾ ਦਿਨ ਉਹ Kabaddi Kabaddi ਹੀ ਕਰਦਾ ਰਹਿੰਦਾ ਸੀ ਉਹ। ਉਹਨੇ ਇੱਥੋਂ ਤੱਕ ਵੀ ਸੋਚਿਆ, ਜਦੋਂ ਅਸੀਂ Kabaddi ਫੈਡਰੇਸ਼ਨ ਸ਼ੁਰੂ ਕੀਤੀ ਨਾ, ਪਲੇਅਰਾਂ ਦੀਆਂ ਇੰਸ਼ੋਰੈਂਸਾਂ ਤੱਕ ਵੀ ਕਰਾਈਆਂ ਵੀ ਪਲੇਅਰ ਨੂੰ ਕਿਸੇ ਦੇ ਮੂਹਰੇ ਹੱਥ ਨਾ ਅੱਡਣਾ ਪਵੇ, ਆਪਦਾ ਇਲਾਜ ਉਹ ਖੁਦ ਕਰਾ ਲਵੇ। ਪਰ ਸਭ ਕੁਝ ਬੰਦ ਕਰਨਾ ਪਿਆ, ਇਹਨਾਂ ਚੀਜ਼ਾਂ ਦਾ ਕਰਕੇ ਹੀ ਕਰਨਾ ਪਿਆ। ਜੋ ਆ ਸਾਨੂੰ ਪ੍ਰਸ਼ਾਦ ਮਿਲ ਰਿਹਾ ਵਾ, ਤੇਰੇ ਵਰਗੇ ਨੂੰ ਚਾਰ ਉਹਦੇ ਕਹਿਣ ਖੁਣ, ਫੇਰ ਕਹਿਣ ਨੂੰ ਜੀ ਨਹੀਂ ਕਰਦਾ ਵਾਰ-ਵਾਰ, ਕਿਉਂਕਿ ਤੈਨੂੰ ਕੋਈ ਫਰਕ ਵੀ ਨਹੀਂ ਪੈਣਾ। ਉਹਦੇ ਕਹਿਣ ਖੁਣ ਇੱਜ਼ਤਦਾਰ ਬੰਦੇ ਨੂੰ ਮਾੜੀ ਜਿਹੀ ਵੀ ਕੋਈ ਗੱਲ ਕਹੀ ਮੇਰਾ ਵੀਰ, ਪਤਾ ਨਹੀਂ ਕੀ ਸੋਚੀ ਜਾਂਦੇ ਵੀ ਦਿਮਾਗ ਹੀ ਖਰਾਬ ਤੁਹਾਡੇ। ਕੋਈ ਬੈਠੋ, ਸਾਹਮਣੇ ਬੈਠੋ। ਇੱਥੇ ਅਸੀਂ ਜਿੰਨੀ ਵਾਰ ਚੱਠੇ ਨੂੰ ਕਿਹਾ ਨਾ, ਪੰਜਾਬ ਫੈਡਰੇਸ਼ਨ ਵਾਲੇ ਬੰਦਿਆਂ ਨੂੰ ਪੁੱਛ ਲਈਂ, ਉਹ ਸਾਡੇ ਨਾਲ ਬਹਿਣ ਨੂੰ ਐਗਰੀ ਹੁੰਦੇ ਵੀ ਆਪਾਂ ਬਹਿੰਦੇ ਆਂ, ਗੱਲ ਕਰੋ। ਜਿੰਨੀ ਵਾਰ ਵੀ ਚੱਠੇ ਨੂੰ ਕਿਹਾ ਵਾ ਫੈਡਰੇਸ਼ਨ ਦਾ ਵੀ ਬੈਠ ਗੱਲ ਕਰ, ਆ ਚੱਕ ਸਾਨੂੰ ਗਲਤ ਸਾਬਤ ਕਰ, ਉਨੀ ਵਾਰੀ ਦੌੜ ਜਾਂਦਾ ਮੂਹਰਿਓਂ। ਜਿਹੜੀ ਇਹ ਕਹਿਣ ਡਿਆ ਨਾ, ਇਹਨਾਂ ਨੇ ਇੱਕ ਬਣਾਈ ਸੀ ਐਸੋਸੀਏਸ਼ਨ WKDC, ਉਸ ਗਰੁੱਪ ਦੇ ਵਿੱਚ ਅਸੀਂ ਵੀ ਸ਼ਾਮਲ ਸੀ। ਅਸੀਂ ਦੌੜੇ ਨਹੀਂ ਮੇਰਾ ਵੀਰ, ਸਵਾਲ ਕੀਤੇ ਇਹਨਾਂ ਨੂੰ, ਇਹਨਾਂ ਨੂੰ ਜਵਾਬ ਨਹੀਂ ਆਇਆ। ਇਹਨਾਂ ਨੂੰ ਪੁੱਛ ਸਾਨੂੰ ਉਸ ਗਰੁੱਪ ਚੋਂ ਕੱਢਿਆ ਗਿਆ ਕਿ ਨਹੀਂ ਗਿਆ।
ਸਾਡੇ ਨਾਲ America federation, Canada, Vancouver, Toronto, Australia, New Zealand, England, ਵੀਰੇ ਵੀ ਇੰਨੀਆਂ ਫੈਡਰੇਸ਼ਨਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਆਂ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਨਹੀਂ, ਇਹ ਮੁੰਡੇ ਸਹੀ ਕਰ ਰਹੇ ਆ, ਇਹਨਾਂ ਨੇ ਜੋ ਕਰਨਾ ਇਹ ਬੱਚਿਆਂ ਦੇ ਆਉਣ ਵਾਲੇ ਭਵਿੱਖ ਲਈ ਕਰਨਾ। ਪਰ ਸਹੁੰ ਲੱਗੇ ਉਹਨਾਂ ਨੂੰ ਵੀ ਇੰਨਾ ਟੌਰਚਰ ਕਰ ਰਹੇ ਆ ਨਾ ਹੁਣ ਇਹ। ਮੇਰਾ ਵੀਰ, ਜਦੋਂ ਨਾ ਅਸੀਂ ਫੈਡਰੇਸ਼ਨਾਂ ਇਕੱਠੀਆਂ ਉਧਰੋਂ ਛੱਡ ਕੇ ਇੱਧਰ ਇਕੱਠੇ ਹੋਏ ਸਾਰੇ ਜਾਣੇ, ਜਦੋਂ ਅਸੀਂ ਮੇਜਰ ਲੀਗ ਬਣਾਈ, ਮੇਜਰ ਲੀਗ ਦਾ ਮੇਨ ਮੋਟਿਵ ਹੀ ਇਹ ਰੱਖਿਆ ਗਿਆ ਸੀ ਕਿ ਆਪਾਂ ਇਹਨੂੰ ਕਲੀਨ ਕਰਨਾ ਸ਼ੁਰੂ ਕਰਨੀ ਆ। ਇਹ ਜਿਹੜਾ Kabaddi ਤੇ ਨਸ਼ੇ ਦਾ ਦਾਗ ਲਾਉਂਦੇ ਆ, ਇਹਨੂੰ ਭੰਡਦੇ ਆ, ਭੰਡੀ ਪ੍ਰਚਾਰ ਕਰਦੇ ਆ, ਇਹ ਦੂਰ ਕਰਨਾ। ਇਹਦੇ ਲਈ ਅਸੀਂ ਚਲੋ ਇਹਦੇ ਲਈ ਖੋਜ ਬਾਜੀ ਕੀਤੀ ਤੇ ਇਹਦੇ ਵਿੱਚ ਸਾਨੂੰ ਨਾ ਡਾਕਟਰ ਮਨੀਸ਼ ਮਿਲੇ ਦਿੱਲੀ। ਉਹਨਾਂ ਨਾਲ ਹੀ ਸਲਾਹ ਕੀਤੀ। ਜਦੋਂ ਇੱਥੋਂ ਕਈ ਸਪੋਰਟਸਮੈਨ ਸੀਗੇ ਜਿਹੜੇ ਬਹੁਤ ਵਧੀਆ ਟੌਪ ਲੈਵਲ ਦੇ ਖੇਡੇ, ਉਹਨਾਂ ਨੇ ਸਾਡੀ ਇੰਟਰੋਡਿਊਸ ਕਰਾਇਆ, ਅਸੀਂ ਉਹਨਾਂ ਨੂੰ ਮਿਲੇ। ਮਨੀਸ਼ ਡਾਕਟਰ ਦਾ ਮੈਂ ਤਾਂ ਨਾਂ ਲੈ ਰਿਹਾ, ਰਿਸਰਚ ਕਰ ਲਿਓ ਜਾ ਕੇ ਗੂਗਲ ਤੇ ਵੀ ਜਾ ਕੇ, ਮੈਂ ਕਹਿੰਦਾ ਰਿਸਰਚ ਕਰਨੀ ਤੇ ਕਰ ਲਿਓ ਜਾਂ ਕਿੱਦਾਂ, ਤੁਹਾਨੂੰ ਪਤਾ ਲੱਗ ਜਾਣਾ, ਮੈਂ ਦੱਸਣ ਹੀ ਲੱਗਾ। 2010 ਚ ਨਾ ਕਾਮਨਵੈਲਥ ਖੇਡਾਂ ਹੋਈਆਂ ਸੀਗੀਆਂ। ਇਹ ਐਂਟੀ ਡੋਪਿੰਗ ਜਿਹੜੀ ਕਮੇਟੀ ਆ ਉਹਨਾਂ ਦੇ ਹੈੱਡ ਰਹਿ ਚੁੱਕੇ ਆ। ਹੈੱਡ ਦਾ ਮਤਲਬ ਵੀ ਜਿਹੜਾ ਉੱਪਰੋਂ ਸਾਰੀ ਦੇਖ ਰੇਖ ਕਰਦਾ ਡਾਕਟਰ, ਉਹਨਾਂ ਦੇ ਅੰਡਰ ਸਾਰੀਆਂ ਕੁਛ। ਫਿਰ ਇਹ ਨਾਡਾ ਇੰਡੀਆ ਦਾ ਵੀ ਹੈੱਡ ਰਹਿ ਚੁੱਕਿਆ। ਜਦੋਂ ਸਾਡੀ ਇਹਨਾਂ ਨਾਲ ਗੱਲਬਾਤ ਹੋਈ ਸੀਗੀ, ਉਦੋਂ ਅਸੀਂ ਇਹਨਾਂ ਨੂੰ ਸਾਰਾ ਕੁਝ ਦੱਸਿਆ ਸੀ ਵੀ ਇੱਦਾਂ ਇੱਦਾਂ ਕਰਕੇ ਆਹ ਚੀਜ਼ ਆ। ਫਿਰ ਇਹਨਾਂ ਨੇ ਸਾਨੂੰ ਨਾ ਬਹੁਤ ਸਾਡੀ ਮਦਦ ਕੀਤੀ। ਆ ਜੋ ਕੁਝ ਵੀ ਆ ਫਾਈਲ ਆ, ਅਸੀਂ ਚਲੋ ਮੈਂ ਦੇਖਦੇ ਹੋਣਾ ਹੀ ਆਪਣੇ ਮੇਜਰ ਲੀਗ ਵਾਲੇ ਫੈਡਰੇਸ਼ਨ ਵਾਲੇ ਪੇਜ ਤੇ ਵੀ ਪਵਾਵਾਂਗੇ ਜਾਂ ਜੋ ਵੀ ਹੈਗਾ ਉੱਤੇ ਪਾਵਾਂਗੇ ਆਪਣੇ। ਉਹਨਾਂ ਡਾਕਟਰਾਂ ਨੇ ਸਾਡੀ ਇੰਨੀ ਮਦਦ ਕੀਤੀ, ਕਾਫੀ ਹੱਦ ਤੱਕ ਅਸੀਂ ਕਾਮਯਾਬ ਵੀ ਹੋਏ। ਉਹਨਾਂ ਨੇ ਸਾਨੂੰ ਜਿਹੜਾ ਪਹਿਲਾ ਸਾਡਾ ਕੰਮ ਸੀ, ਉਹਨਾਂ ਨੇ ਕਿਹਾ ਸੀ ਵਾਡਾ ਦੇ ਹਿਸਾਬ ਦੇ ਨਾਲ ਹੈ ਨਾ ਤੁਸੀਂ ਡੋਪਿੰਗ ਪਾਲਿਸੀ ਬਣਾਓ, ਤੇ ਅਸੀਂ ਉਹ ਬਣਾਈ, ਉਹ 'ਤੇ ਕੰਮ ਵੀ ਕੀਤਾ ਤੇ ਕੰਮ ਕਰਨਾ ਸ਼ੁਰੂ ਵੀ ਕੀਤਾ। ਕਾਫੀ ਹੱਦ ਤੱਕ ਅਸੀਂ ਕਾਮਯਾਬ ਵੀ ਹੋਏ। ਫਿਰ ਅਸੀਂ ਹੌਲੀ ਹੌਲੀ ਇਹ ਸ਼ੁਰੂ ਕੀਤਾ, ਜਿਨ੍ਹਾਂ ਦੇ ਵਿੱਚ ਜਿਹੜੇ ਸਾਡੇ ਤਾਂ ਫੈਡਰੇਸ਼ਨ ਦੇ ਵਿੱਚ ਇਹ ਵੀ ਹੋ ਗਿਆ ਸੀਗਾ ਵੀ ਜਿਹੜੇ ਫਾਈਨਲ ਦੇ ਜਿਹੜੇ ਵੱਡੇ ਪ੍ਰਾਈਜ਼ ਜਾਂ ਕੁਝ ਵੀ ਹੁੰਦਾ ਸੀ, ਉੱਦਾਂ ਤਾਂ ਸਾਰਿਆਂ ਦੇ ਟੈਸਟ ਹੁੰਦੇ ਸੀਗੇ, ਉਹ ਜੇਹੜੇ ਪ੍ਰਾਈਜ਼ ਆ ਮੇਰਾ ਵੀਰ ਹਨਾ, ਉਹ ਟੈਸਟ ਹੋ ਕੇ ਮਿਲਦੇ ਸੀਗੇ। ਸ਼ਾਮਾਂ ਨੂੰ ਜਿਹੜਾ ਪ੍ਰਾਈਜ਼ ਜਿੱਤਦਾ ਸੀ ਨਾ, ਉਹਦਾ ਟੈਸਟ ਹੋਣਾ, ਉਹ ਪ੍ਰਾਈਜ਼ ਓਨਾ ਚਿਰ ਉੱਥੇ ਹੀ ਹੁੰਦਾ ਸੀਗਾ ਤੇ ਉਹਨੂੰ ਫੇਰ ਦਿੱਤਾ ਜਾਂਦਾ ਸੀ ਮੇਰਾ ਵੀਰ। ਜਦੋਂ ਟੈਸਟ ਕਲੀਅਰ ਕਰਦਾ ਸੀ, ਰਿਪੋਰਟ ਆ ਜਾਂਦੀ ਸੀ ਜਾਂ ਕੁਛ ਵੀ ਆ ਜਾਂਦਾ ਸੀ। ਕਰਨਾ ਤਾਂ ਹੋਰ ਵੀ ਬਹੁਤ ਕੁਛ ਚਾਹੁੰਦਾ ਸੀ ਸੰਦੀਪ ਵੀ, ਅਸੀਂ ਵੀ ਸਾਰੇ ਕਰਨਾ ਚਾਹੁੰਦੇ ਆਂ, ਪਰ ਪਤਾ ਨਹੀਂ ਕਿਉਂ ਮਦਦ ਨਹੀਂ ਕਰਦੇ ਲੋਕ ਜਾਂ ਨਾਲ ਨਹੀਂ ਤੁਰਨਾ ਚਾਹੁੰਦੇ। ਲੱਤਾਂ ਹੀ ਖਿੱਚੀ ਜਾਂਦੇ ਆ, ਲੱਤਾਂ ਹੀ ਖਿੱਚੀ ਜਾਂਦੇ ਆ। ਆਹ ਮੇਰਾ ਵੀਰ ਸਾਡੀ ਫੈਡਰੇਸ਼ਨ ਦਾ ਹਿਸਾਬ ਆ, ਜਿੱਥੇ ਮਰਜ਼ੀ ਮੀਟਿੰਗ ਰੱਖ ਲਿਓ, ਜਿੱਥੇ ਮਰਜ਼ੀ। 2019 ਤੋਂ ਲੈ ਕੇ ਹੁਣ ਤੱਕ ਦਾ ਸਾਰਾ ਹਿਸਾਬ ਕਿਤਾਬ, ਜਿਹਦੇ ਵਿੱਚ ਪਲੇਅਰਾਂ ਦੀ ਇੰਸ਼ੋਰੈਂਸ ਤੱਕ ਕਰਾਈ, ਪਲੇਅਰਾਂ ਦੇ ਡੋਪ ਦੇ, ਜਦੋਂ ਤੱਕ ਡੋਪ ਹੋਏ ਆ ਸੰਦੀਪ ਦੀ ਮੌਤ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਡੋਪ ਹੋਏ ਆ, ਉਦੋਂ ਤੱਕ ਜਿੰਨਾ ਖਰਚਾ ਆਇਆ ਫੈਡਰੇਸ਼ਨ ਨੇ ਕੋਲੋਂ ਕੀਤਾ ਮੇਰਾ ਵੀਰ, ਕੋਲੋਂ, ਉਹਦੇ ਸਪਾਂਸਰਾਂ ਨੇ ਕੀਤਾ ਸਾਰਾ ਕੁਛ। ਆਹ ਦੇਣ ਆ ਮੇਜਰ ਲੀਗ ਦੀ। ਤੇ ਬਾਕੀ ਹੋਰ ਗੱਲ ਮੇਰਾ ਵੀਰ ਕਹਿਣਾ ਵਾਂ, ਸਾਡਾ ਤਾਂ 19 ਤੋਂ 25 ਤੱਕ ਦਾ ਪਿਆ ਹੀ ਆ ਸਾਰਾ ਕੁਛ। ਆਹ ਦੂਜੀਆਂ ਫੈਡਰੇਸ਼ਨਾਂ ਨੂੰ ਕਹਿ ਖਾਂ ਬੈਠੋ ਟੇਬਲ ਤੇ ਕਿਸੇ ਦਿਨ, ਲਿਆਓ ਖਾਂ 25-25 ਸਾਲਾਂ ਦਾ ਹਿਸਾਬ। ਲਿਆਓ, ਕਰੋ ਗੱਲ, ਬੈਠੋ, ਆਓ, ਕਿੱਥੇ ਬਹਿਣਾ ਟੇਬਲ ਤੇ, ਲਿਆ ਹਿਸਾਬ ਸਾਰੇ। ਕਰਨਾ ਤਾਂ ਅਸੀਂ ਚਾਹੁੰਦੇ ਸੀਗੇ ਬਹੁਤ ਕੁਛ, ਪਰ ਸਾਨੂੰ ਕਰਨ ਹੀ ਨਹੀਂ ਦਿੱਤਾ। ਜਿਹੜੇ ਆ ਪੁਰਾਣੇ ਖੁੰਡ ਬੈਠੇ ਜਿਹੜੇ ਨੈਗੇਟਿਵ ਲੋਕ, ਜਿਹੜੇ ਮਾੜੇ ਲੋਕ ਆ, ਜਿਹੜੇ ਚਾਹੁੰਦੇ ਹੀ ਨਹੀਂ ਕਦੀ ਵੀ ਕਬੱਡੀ ਕਲੀਨ ਹੋਵੇ ਜਾਂ ਕਿੱਦਾਂ, ਕਦੀ ਕੰਮ ਕਰਨ ਦਿੱਤਾ ਹੀ ਨਹੀਂ ਸਾਨੂੰ। ਸਾਨੂੰ ਹਮੇਸ਼ਾ ਹੀ ਟੌਰਚਰ ਹੀ ਕੀਤਾ ਇਹਨਾਂ ਨੇ। ਅਸੀਂ ਕੀ ਮਾੜਾ ਕੀਤਾ? ਪਿਓ ਵੀ, ਪੁੱਤ ਵੀ ਕਈ ਵਾਰ ਆਪਦੇ ਪਿਓ ਤੋਂ ਅੱਡ ਹੋ ਕੇ ਕੰਮ ਕਰਦਾ, ਕੀ ਉਹਨੂੰ ਉਹ ਮਾਰ ਦਿੰਦਾ ਵਾ? ਜੇ ਅਸੀਂ ਅੱਡ ਹੋ ਕੇ ਆਪਣਾ ਕੰਮ ਕਰਨਾ ਚਾਹਿਆ, ਲੋਕ ਸਾਨੂੰ ਐਕਸੈਪਟ ਕਰਨਗੇ ਵੀ ਇਹਨਾਂ ਨੇ ਚੰਗਾ ਕੀਤਾ ਸਮਾਜ ਲਈ ਕਿ ਮਾੜਾ ਕੀਤਾ। ਕਰਨ ਦਿਓਗੇ ਤਾਂ ਫੇਰ ਕਰਾਂਗੇ। ਮੈਂ ਤੇ ਜਿੰਨੇ ਵੀ ਕਬੱਡੀ ਵਾਲੇ ਹੈਗੇ ਆ, ਬਾਹਰਲੀਆਂ ਫੈਡਰੇਸ਼ਨਾਂ, ਜਿੰਨੇ ਵੀ ਸਾਰੇ ਪ੍ਰਮੋਟਰ ਆ, ਵਰਲਡ ਫੈਡਰੇਸ਼ਨ ਜਿਹੜੀ ਹੁਣ ਬਣ ਗਈ ਆ, ਜਿਹੜੀ ਹੁਣ ਜਿਨ੍ਹਾਂ ਨੇ ਹੁਣ ਪਾਇਆ ਵਾ, ਜਿੱਦਾਂ ਫੈਡਰੇਸ਼ਨਾਂ ਸਾਰੀਆਂ ਨੇ ਪਾਇਆ ਵਾ ਵੀ ਉਹ ਫੈਡਰੇਸ਼ਨਾਂ ਜਦੋਂ ਸਾਰੀਆਂ ਪਾਉਂਦੀਆਂ ਰਲ ਕੇ ਇੱਕੋ ਹੁੰਦਾ ਉਹਨਾਂ ਦਾ, ਉਹਨੂੰ ਵਰਲਡ ਫੈਡਰੇਸ਼ਨ ਹੀ ਕਹਿ ਸਕਦੇ ਆ। ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਹੁਣ ਸਮਾਂ ਆ ਗਿਆ ਭਾਜੀ, ਇਕੱਠੇ ਹੋਵੋ ਸਾਰੇ ਜਾਣੇ, ਇਕੱਠੇ ਹੋ ਕੇ ਇੱਕੋ ਆਵਾਜ਼ 'ਚ ਇੱਕੋ ਹੀ ਡਿਸੀਜਨ ਲਈਏ ਆਪਾਂ Kabaddi ਨੂੰ ਕਲੀਨ ਕਰੀਏ। ਨਾਲੇ ਤਾਂ ਆਪਾਂ ਪੈਸੇ ਲਾਉਂਦੇ ਆ, ਇਹੋ ਜਿਹੇ ਬੰਦੇ ਥੋੜ੍ਹੇ ਜਿਹੇ ਪੈਸੇ ਲੈ ਕੇ ਆਪਣਾ ਭੰਡੀ ਪ੍ਰਚਾਰ ਕਰਦੇ ਆ। ਲੋਕਾਂ ਦੀ 20-20 ਸਾਲ ਦੀ ਮਿਹਨਤ ਨੂੰ ਇੱਕੋ ਦਿਨ ਹੀ ਕਹਿੰਦੇ ਆ ਜੀ ਅਸੀਂ ਖਰਾਬ ਕਰਕੇ, ਤਾਂ ਮੁੜ ਕੇ ਘਰੇ ਜਾ ਕੇ ਹੱਸੀ ਜਾਂਦੇ ਆ। ਜੇ ਇਹਨੂੰ ਮੁਕਾਉਣਾ ਵਾ, ਜਿੰਨੇ ਪਲੇਅਰ ਆ, ਜਿੰਨੀਆਂ ਫੈਡਰੇਸ਼ਨਾਂ ਵਾ ਜਾਂ ਬਾਹਰ ਜਿੰਨੇ ਪ੍ਰਮੋਟਰ ਆ, ਮੇਰਾ ਵੀਰ ਸਾਰੇ ਇਕੱਠੇ ਹੋਵੋ, ਇਕੱਠੇ ਹੋ ਕੇ ਇੱਕ ਮੀਟਿੰਗ ਕਰੀਏ, ਇਕੱਠੀ ਗੱਲ ਕਰੀਏ, ਇੱਕੋ ਹੀ ਮਤਾ ਰੱਖੀਏ, ਇੱਕੋ ਗੱਲ ਤੇ ਪਹਿਰਾ ਦਈਏ, ਤਾਂ ਆਪਾਂ ਜੋ ਇਹ ਕੰਮ ਸਿਰੇ ਚਾੜ੍ਹ ਸਕੀਏ। ਤਾਂ ਜੋ ਆ ਪਲੇਅਰਾਂ ਤੇ ਜਿਹੜਾ ਮਰਜ਼ੀ ਉੱਠਦਾ ਚੱਕ ਕੇ ਪ੍ਰਮੋਟਰਾਂ ਤੇ ਵੀ ਲਾ ਦਿੰਦੇ ਆ ਕਈ ਕੁਛ, ਇਹ ਲੱਗਣਾ ਬੰਦ ਹੋਵੇ। ਮੈਂ ਤਾਂ ਬੇਨਤੀ ਕਰਦਾ ਵਾਂ, ਆਹ ਫੈਡਰੇਸ਼ਨ ਹੈ ਨਾ, ਸੱਚੀ ਗੱਲ ਪੁੱਛੋ ਤਾਂ ਇੰਨਾ ਮਨ ਦੁਖੀ ਹੈ ਨਾ ਸਾਡਾ। ਜੇ ਸੰਦੀਪ ਜੀਂਦਾ ਹੁੰਦਾ ਨਾ, ਸੱਚੀ ਕਹਿਣ ਲੱਗਾ ਅੱਜ ਮੈਂ, ਜੇ ਜੀਂਦਾ ਹੁੰਦਾ ਇੰਨੇ ਅਸੀਂ ਤਕਲੀਫ 'ਚ ਸੀਗੇ ਵੀ ਅਸੀਂ ਉਦਾਂ ਹੀ ਬੰਦ ਕਰ ਦੇਣੀ ਸੀ ਯਾਰ, ਵੈਸੇ ਹੀ ਬੰਦ ਕਰ ਦੇਣੀ ਸੀ। ਕੀ ਖੱਟਿਆ ਕੀ ਅਸੀਂ, ਸਾਨੂੰ ਇਹ ਨਹੀਂ ਸਮਝ ਆਉਂਦੀ। ਬਦਨਾਮੀ, ਕੀ ਮਾੜਾ ਕੀਤਾ ਅਸੀਂ, ਕੀ ਮਾੜਾ ਕੀ ਕੀਤਾ ਦੱਸ? ਉਹ ਸੰਦੀਪ ਨੇ ਮਾੜਾ ਕੀ ਕੀਤਾ ਮੇਰਾ ਵੀਰ? ਉਹਨੇ 10 ਘਰਾਂ 'ਚ ਰੋਟੀ ਦਿੱਤੀ। ਮੈਂ ਘੱਟੋ ਘੱਟ ਮਹਾਰਾਜ, ਚਲੋ ਮੈਂ ਨਹੀਂ ਕਹਿੰਦਾ, ਵਾਹਿਗੁਰੂ ਦੇ ਆਸਰੇ ਨਾਲ ਕਿੰਨੇ ਪਲੇਅਰ ਅਸੀਂ ਰੋਟੀ ਪਾਏ ਆ, ਖੇਡਣ ਲਾਏ ਆ ਗਰੀਬ ਘਰਾਂ ਦੇ। ਸਾਡੇ ਕੋਲ ਚੱਪਲਾਂ 'ਚ ਜਵਾਕ ਆਉਂਦੇ ਆ, ਮੈਂ ਤੈਨੂੰ 20 ਗਿਣਾ ਦਿੰਦਾ ਤੈਨੂੰ ਮੈਂ। ਉਹਨਾਂ ਦੇ ਹਾਲਾਤ ਜਾ ਕੇ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਦੇਖ ਲਾ, ਚੱਪਲਾਂ 'ਚ ਸੀਗੇ। ਅੱਜ ਉਹ ਟੌਪ ਦੇ ਘਰਾਂ 'ਚ ਰਹਿੰਦੇ ਆ, ਰੋਟੀ ਪਾਣੀ ਖਾਂਦੇ ਆ, ਬਾਹਰ ਵਿਆਹ ਹੋਏ ਆ, ਸੈੱਟ ਹੋਏ ਆ। ਉਹਨਾਂ ਨੂੰ ਇਹ ਕਹੀਦਾ, ਕਾਕਾ ਇਹ ਮਾਲਕ ਦੀ ਦਿੱਤੀ ਦਾਤ ਆ, ਇਹਨੂੰ ਗਾਂਹ ਜ਼ਰੂਰ ਵੰਡਿਓ। ਸੰਦੀਪ ਦੀ ਮੌਤ ਤੋਂ ਬਾਅਦ ਆ ਮੇਰਾ ਵੀਰ, ਮੈਂ ਆਸਟ੍ਰੇਲੀਆ ਛੱਡ ਕੇ ਪੱਕਾ ਹੋਣ ਵਾਲਾ ਸੀ। ਮੇਰੇ ਨਿਆਣੇ, ਬਾਲ ਬੱਚੇ, ਮੇਰੀ ਫੈਮਿਲੀ ਸਾਰੇ ਮੇਰਾ ਵੀਰ ਉੱਥੇ ਸੀਗੇ। ਅਸੀਂ ਸਾਰਾ ਕੁਝ ਛੱਡ ਕੇ ਆਇਆ ਮੇਰਾ ਵੀਰ, ਸੰਦੀਪ ਦਾ ਕਰਕੇ ਆਇਆ। ਪਿੰਡ ਹੀ ਰਹਿਣਾ ਵਾਂ। ਕੋਈ ਤੇਰੇ ਵਾਂਗੂ ਮੈਂ 20 ਬੰਦੇ ਰਫਲਾਂ ਵਾਲੇ ਨਹੀਂ ਰੱਖਦਾ ਨਾਲ। ਦਿਲੋਂ ਬਈ ਇਹ ਸੋਚੀਦਾ ਜਾਣਾ ਤੇ ਇੱਕ ਦਿਨ ਵਾਹਿਗੁਰੂ ਹੈਗੇ, ਪਰ ਕਿਸੇ ਪਲੇਅਰ ਦਾ ਕਿਸੇ ਦਾ ਕੋਈ ਮਾੜਾ ਨਹੀਂ ਕਰੀਦਾ। ਹੱਥ ਹੀ ਜੋੜੀਦੇ ਮੂਹਰੋਂ ਵੀ ਬਸ ਕਰੋ ਯਾਰ ਹੁਣ। ਮੈਂ ਤਾਂ ਹੱਥ ਹੀ ਜੋੜਦਾ ਸਾਰਿਆਂ ਅੱਗੇ, ਯਾਰ ਬਸ ਕਰੋ। ਬਾਹਰ Kabaddi ਬੰਦ ਹੋ ਗਈ ਆ, ਇੱਥੇ ਵੀ ਮੈਨੂੰ ਲੱਗਦਾ ਆਲਮੋਸਟ ਹੋਇਆ ਵਰਗੀ ਆ ਮੇਰਾ ਵੀਰ। ਇਹ ਕੁਛ ਹੀ ਇਹ ਚਾਹੁੰਦੇ ਸੀਗੇ।
ਕਿੰਨੇ ਘਰਾਂ ਦੇ ਵਿੱਚ ਖੇਡ ਕੇ ਪਲੇਅਰਾਂ ਨੇ ਕੋਈ ਦੋ ਛਿੱਲੜ ਲੈ ਆਣੇ ਸੀ ਕੁਛ, ਕਿੰਨੇ ਘਰਾਂ ਦੇ ਚੁੱਲ੍ਹੇ ਬਲਣੇ ਸੀਗੇ, ਕਿੰਨੇ ਨਵਿਆਂ ਪਲੇਅਰਾਂ ਨੇ ਬਾਹਰ ਖੇਡਣ ਜਾਣਾ ਸੀ। ਉਹ ਕਿੱਥੇ ਜਾਣਗੇ ਵਿਚਾਰੇ, ਕੀ ਕਰਨਗੇ? ਕਿੰਨੇ ਸੁਪਨੇ ਹੁੰਦੇ ਉਹਨਾਂ ਦੇ, ਉਹਨਾਂ ਦੇ ਘਰਦਿਆਂ ਦੇ ਕਿੰਨੇ ਸੁਪਨੇ ਆ। ਵੀਡੀਓ ਉੱਦਾਂ ਮੈਂ ਇਹ ਪਾਉਣੀ ਤਾਂ ਨਹੀਂ ਸੀ, ਤੇਰੇ ਲਈ ਤਾਂ ਮੈਂ ਕਦੀ ਵੀ ਨਾ ਪਾਵਾਂ ਉੱਦਾਂ ਵੀਡੀਓ, ਕਿਉਂਕਿ ਤੇਰਾ ਵੀਰੇ ਵਜੂਦ ਹੋਰ ਹਿਸਾਬ ਦਾ। ਇਹ ਵੀਡੀਓ ਮੈਂ ਉਹਨਾਂ ਲਈ ਪਾਈ ਆ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ। ਸਾਡੀ ਫੈਡਰੇਸ਼ਨ ਦਾ ਛੋਟੇ ਤੋਂ ਛੋਟਾ ਬੰਦਾ ਵੀ ਆ ਜਿਹੜਾ, ਛੋਟਾ ਤਾਂ ਕੋਈ ਵੀ ਨਹੀਂ, ਸਾਰੇ ਸਾਡੇ ਨਾਲੋਂ ਵੱਡੇ ਉੱਚੇ ਹੀ ਆ, ਕੋਈ ਵੀ ਸਾਡੇ ਨਾਲ ਤੁਰਿਆ ਵਾ, ਇਹ ਉਹਨਾਂ ਲਈ ਵੀਡੀਓ ਪਾਈ ਆ। ਆਹ ਪਿਆ ਵਾ ਹਿਸਾਬ ਕਿਤਾਬ, ਸਾਰਾ ਕੁਝ ਇੱਥੇ ਪਿਆ ਵਾ। ਤੁਹਾਨੂੰ ਇਹੋ ਜਿਹਿਆਂ ਤੋਂ ਡਰਨ ਦੀ ਲੋੜ ਨਹੀਂ। ਸਾਡੇ ਨਾਲ ਸਾਡੀ ਕਬੱਡੀ ਵਾਲੇ ਬੰਦੇ, ਸਾਡੀ ਜਮਾਤ ਬਹਿ ਜਾ, ਕਬੱਡੀ ਵਾਲਿਆਂ ਦੀ ਜਮਾਤ ਆ ਇੱਕ, ਉਹ ਬਹਿ ਜਾਵੇ, ਗੱਲ ਕਰ ਲਵੇ, ਸਾਬਤ ਕਰ ਦੇਵੇ। ਜਿੱਦਾਂ ਭਲਵਾਨਾਂ ਦੀ ਜਮਾਤ ਬਹਿੰਦੀ ਨਾ, ਭਲਵਾਨ ਹੀ ਬਹਿੰਦੇ ਆ, ਏਦਾਂ ਸਾਡੀ ਜਮਾਤ ਆ, ਉਹ ਬੈਠੇ ਗੱਲ ਕਰੇ, ਅਸੀਂ ਉਹਨੂੰ ਜਵਾਬ ਦੇਵਾਂਗੇ। ਐਰਾ ਗੈਰਾ ਨੱਥੂ ਖੈਰਾ ਜਿਹੜਾ ਮਰਜ਼ੀ ਉੱਠ ਕੇ ਵੀਡੀਓ ਪਾ ਦੇਵੇ, ਨਾ ਪਾ ਦੇਵੇ, ਅਸੀਂ ਕੋਈ ਜਵਾਬ ਨਹੀਂ ਦੇਣਾ। ਅਸੀਂ ਤਾਂ ਆਪਣਾ ਕੰਮ ਕਰਕੇ ਦਿਖਾਵਾਂਗੇ। ਨਹੀਂ ਤੇ ਮੈਂ ਵੀਡੀਓ ਵੂਡੀਓ ਨਹੀਂ ਪਾਉਂਦਾ, ਤੇਰਾ ਕਰਕੇ ਨਹੀਂ ਪਾਈ, ਮੈਂ ਤਾਂ ਆਪਦੇ ਚਾਹਣ ਵਾਲਿਆਂ ਦਾ ਕਰਕੇ ਪਾਈ ਆ, ਕਿਉਂਕਿ ਉਹ ਮਹਿਸੂਸ ਕਰਦੇ ਸੀ ਵੀ ਤੂੰ ਭਲਵਾਨਾ ਕਦੀ ਬੋਲਦਾ ਹੀ ਨਹੀਂ। ਬਸ ਇੰਨਾ ਹੀ ਕਹਿਣਾ ਜੀ।